ਲੁਧਿਆਣਾ ਤੋਂ aam aadmi party ਦੀ ਮਹਿਲਾ ਆਗੂ ਨੀਤੂ ਵੋਰਾ ਦੀ ਇੱਕ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਬੱਸ ਦੇ ਅੰਦਰ ਖੜੀ ਹੋਈ ਬਹਿਸ ਕਰਦੀ ਨਜ਼ਰ ਆ ਰਹੀ ਹੈ। ਬੱਸ ਦੇ ਵਿੱਚ ਹਾਲਾਤ ਤਣਾਅਪੂਰਵਕ ਨਜ਼ਰ ਆ ਰਹੇ ਨੇ ਔਰ ਬੱਸ ਦੇ ਅੰਦਰ ਹੀ ਲੜਾਈ ਹੁੰਦੀ ਨਜ਼ਰ ਆ ਰਹੀ ਹੈ। ਉਸ ਦੇ ਵਿੱਚ ਹਾਲਾਂਕਿ aam aadmi party ਦੀ ਇਸ ਮਹਿਲਾ ਆਗੂ ਦੇ ਖਿਲਾਫ ਕਈ ਟਿੱਪਣੀਆਂ ਹੋਈਆਂ ਨੇ, ਪਰ ਆਖਿਰਕਾਰ ਇਹ ਮਹਿਲਾ ਆਗੂ ਕੈਮਰੇ ਦੇ ਸਾਹਮਣੇ ਆਈ ਔਰ ਆਪਣੀ ਜਾਣਕਾਰੀ ਜਿਹੜੀ ਸਾਰੀ, ਆਪਣਾ ਬਿਆਨ ਹੈ, ਉਹ ਸਾਂਝਾ ਕੀਤਾ। ਉਹਨਾਂ ਨੇ ਸਾਫ਼ ਕਿਹਾ ਕਿ ਉਹਨਾਂ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਜਾ ਰਿਹਾ ਔਰ ਦੂਜੇ ਪਾਸੇ ਉਹਨਾਂ ਨੇ ਇਹ ਵੀ ਕਿਹਾ ਆ ਕਿ ਲੁਧਿਆਣਾ ਦੇ ਕਮਿਸ਼ਨਰ ਪੁਲਿਸ ਔਰ ਨਾਲ ਦੀ ਨਾਲ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਨੂੰ ਉਹਨਾਂ ਨੇ ਸ਼ਿਕਾਇਤ ਜਿਹੜੀ ਹੈ ਉਹ ਭੇਜ ਦਿੱਤੀ ਹੈ ਔਰ ਇਸ ਸੰਬੰਧੀ ਕਾਰਵਾਈ ਕਰਾਉਣ ਦੀ ਫਰਾਕ ਦੇ ਵਿੱਚ ਨੀਤੂ ਵੋਰਾ ਨੇ ਲਗਾਤਾਰ ਇਸ ਮਾਮਲੇ ਦੇ ਬਾਰੇ ਚ ਕਾਰਵਾਈ ਕਰਨ ਦੇ ਲਈ ਉਹਨਾਂ ਨੇ ਚਿੱਠੀ ਭੇਜੀ ਹੈ। ਖੈਰ, ਆਪਣੇ ਬਿਆਨਾਂ ਦੇ ਬਾਰੇ ਨੀਤੂ ਵੋਰਾ ਨੇ ਸਾਫ਼ ਸਪਸ਼ਟ ਕੀਤਾ ਆ ਕਿ ਜਦੋਂ ਉਹਨਾਂ ਨੇ ਬੱਸ ਰੋਕੀ ਤਾਂ ਉਸ ਦੇ ਅੰਦਰ ਚੜ੍ਹਨ ਲੱਗੇ ਤੇ ਦੂਜੇ ਪਾਸੇ ਬੱਸ ਡਰਾਈਵਰ ਨੇ ਬੱਸ ਤੇਜ਼ੀ ਨਾਲ ਦੌੜਾ ਦਿੱਤੀ, ਜਿਸ ਦੇ ਨਾਲ ਉਹਨਾਂ ਦਾ ਐਕਸੀਡੈਂਟ ਹੋ ਸਕਦਾ ਸੀ, ਉਹਨਾਂ ਨੂੰ ਸੱਟ ਲੱਗ ਸਕਦੀ ਸੀ। ਪਰ ਜਦੋਂ ਥੋੜੀ ਅੱਗੇ ਜਾ ਕੇ ਉਹ ਬੱਸ ਦੇ ਵਿੱਚ ਚੜ੍ਹਨ ਲੱਗੇ ਤੇ ਬੱਸ ਕੰਡਕਟਰ ਤੇ ਬੱਸ ਡਰਾਈਵਰ ਨੂੰ ਉਹਨਾਂ ਨੇ ਇਸ ਬਾਰੇ ਪੁੱਛਿਆ ਤੇ ਉਸ ਤੋਂ ਬਾਅਦ ਉਹਨਾਂ ਨਾਲ ਹੀ ਬਹਿਸ ਸ਼ੁਰੂ ਹੋ ਗਈ। ਜਦ ਕਿ ਇੱਕ ਪਾਸੇ ਪੰਜਾਬ ਸਰਕਾਰ ਦਾ ਇਹ ਕਾਨੂੰਨ ਹੈਗਾ ਕਿ ਬਵੰਜਾ ਸੀਟਾਂ ਵਾਲੀ ਬੱਸ ਦੇ ਅੰਦਰ ਬਵੰਜਾ ਸਵਾਰੀਆਂ ਹੀ ਬਿਠਾਈਆਂ ਜਾਣਗੀਆਂ, ਇਸ ਤੋਂ ਜ਼ਿਆਦਾ ਨਹੀਂ। ਬੱਸ ਦੇ ਡਰਾਈਵਰ ਤੇ ਕੰਡਕਟਰ ਦਾ ਕਹਿਣਾ ਸੀ ਕਿ ਸਵਾਰੀਆਂ ਬੱਸ ਦੇ ਵਿੱਚ ਪੂਰੀਆਂ ਹੋ ਗਈਆਂ ਸੀ, ਜਦਕਿ ਨੀਤੂ ਵੋਰਾ ਦਾ ਕਹਿਣਾ ਕਿ ਅਜੇ ਵੀ ਇੱਕ ਸੀਟ ਖਾਲੀ ਸੀ ਅਤੇ ਉਹ ਉਸ ਤੇ ਬੈਠ ਸਕਦੀ ਸੀ, ਪਰ ਜਾਣ ਬੁੱਝ ਕੇ ਉਹਨਾਂ ਨੂੰ ਇਸ ਤਰ੍ਹਾਂ ਹਰਾਸ ਕੀਤਾ ਗਿਆ। ਨੀਤੂ ਵੋਰਾ ਨੇ ਸਾਫ਼ ਤੌਰ ਤੇ ਕਿਹਾ ਆ ਕਿ ਇਸ ਦੌਰਾਨ ਉੱਥੇ ਬਹਿਸ ਸ਼ੁਰੂ ਹੋ ਗਈ ਔਰ ਉਹਨਾਂ ਦੇ ਨਾਲ ਬਦਸਲੂਕੀ ਕੀਤੀ ਗਈ ਹੈ ਬੱਸ ਦੇ ਅੰਦਰ। ਉਹਨਾਂ ਨੇ ਗੰਭੀਰ ਇਲਜ਼ਾਮ ਇਸ ਬੱਸ ਦੇ ਡਰਾਈਵਰ ਅਤੇ ਕੰਡਕਟਰ ਦੇ ਉੱਤੇ ਲਾਏ ਨੇ। ਇੱਕ ਸਵਾਰੀ ਦਾ ਵੀ ਨਾਮ ਵਿੱਚ ਲਿਆ ਗਿਆ ਹੈ, ਜੋ ਸਵਾਰੀ ਉੱਥੇ ਮੌਕੇ ਤੇ ਮੌਜੂਦ ਹੋਈ ਅਤੇ ਨੀਤੂ ਵੋਰਾ ਦੇ ਖਿਲਾਫ ਉਸ ਸਵਾਰੀ ਵੱਲੋਂ ਖਾਸਾ ਬੋਲਿਆ ਗਿਆ। ਖੈਰ, ਆਪਣੇ ਬਿਆਨਾਂ ਦੇ ਵਿੱਚ ਇਸ ਵਾਇਰਲ ਵੀਡੀਓ ਦੇ ਬਾਰੇ aam aadmi party ਦੀ ਇਹ ਮਹਿਲਾ ਆਗੂ ਪੁਰਜ਼ੋਰ ਆਪਣਾ ਬਿਆਨ ਦਿੰਦੀ ਨਜ਼ਰ ਆ ਰਹੀ ਹੈ, ਪੂਰਾ ਖੁਲਾਸਾ ਕਰਦੀ ਨਜ਼ਰ ਆ ਰਹੀ ਹੈ। ਪਰ ਦੂਜੇ ਪਾਸੇ ਇਹ ਵੀ ਕਿਹਾ ਹੈ ਕਿ ਲੁਧਿਆਣਾ ਦੇ ਕਮਿਸ਼ਨਰ ਪੁਲਿਸ ਔਰ ਨਾਲ ਦੀ ਨਾਲ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਨੂੰ ਉਹਨਾਂ ਨੇ ਸ਼ਿਕਾਇਤ ਜਿਹੜੀ ਹੈ, ਲਿਖਤੀ ਸ਼ਿਕਾਇਤ ਉਹ ਭੇਜ ਦਿੱਤੀ। ਆਪਣੇ ਬਿਆਨਾਂ ਦਾ ਵਿੱਚ ਆਖਿਰ ਕੀ ਬੋਲੀ ਹੈ, ਆਓ ਸੁਣ ਲੈਂਦੇ ਹਾਂ।
ਇੱਕ ਤਾਂ ਮੇਰੇ ਨਾਲ ਉਹਨੇ ਬਹੁਤ ਜ਼ਿਆਦਾ, ਦੇਖੋ, ਹਾਂ, ਰੂਡਲੀ ਬਿਹੇਵ ਕੀਤਾ। ਪਰ ਦੇਖੋ, ਜੇ ਤੁਹਾਡੇ ਵੀ ਫੈਮਿਲੀ ਦੇ ਬੰਦੇ ਕੋਈ ਇੱਦਾਂ ਜਾਣਗੇ ਤੇ ਇੱਦਾਂ ਮਿਸਬਿਹੇਵ ਹੋਵੇ ਤਾਂ ਕਿਸ ਤਰ੍ਹਾਂ ਲੱਗੇਗਾ ਸਰ? ਇੱਕ ਪਬਲਿਕਲੀ ਨੰਬਰ ਮੰਗਣਾ ਮੇਰਾ ਕਿੱਥੇ ਤੱਕ ਜਾਇਜ਼ ਸੀਗਾ? ਫਿਰ ਉਸ ਨੰਬਰ ਨੂੰ ਮੀਡੀਆ ਤੇ ਚਲਾਉਣਾ ਕਿੱਥੇ ਤੱਕ ਜਾਇਜ਼ ਸੀਗਾ? ਫਿਰ ਜਿਹੜੀ ਟੱਚਿੰਗ ਹੋਈ, ਜਦੋਂ ਮੈਡਮ ਕਹਿ ਰਹੇ ਆ ਕਿ ਮੈਨੂੰ ਟੱਚ ਕਿੱਦਾਂ ਕੀਤਾ ਤੂੰ, ਹਨਾ, ਟੱਚ ਕਰਨਾ ਕਿੱਥੇ ਤੱਕ ਜਾਇਜ਼ ਸੀ ਸਰ? ਮੈਂ ਪੁਲਿਸ ਦੀ ਡਿਮਾਂਡ ਕੀਤੀ ਹੈ ਉੱਥੇ।
Subscribe to One India channel and never miss an update.